ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰਿਆਂ ਨੇ? ਠੀਕ ਠਾਕ ਹੈਗੇ ਹੋ? ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ ਮੇਰੇ ਭੈਣ ਭਰਾ ਬਜ਼ੁਰਗ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਠੀਕ ਠਾਕ ਹੋ, ਵਧੀਆ ਹੈਗੇ ਹੋ ਜੀ? ਚਲੋ ਵਧੀਆ, ਵਾਹਿਗੁਰੂ ਦੀ ਕਿਰਪਾ ਚਾਹੀਦੀ, ਸਾਰੇ ਆਪਣੇ ਘਰਾਂ ਦੇ ਵਿੱਚ ਹਾਸਦੇ ਵਸਦੇ ਖੁਸ਼ ਰਹਿਣ ਜੀ। ਸਵਾਗਤ ਹੈ ਤੁਹਾਡਾ khushmahi channel ਤੇ। ਸਭ ਤੋਂ ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੈਗੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਨਾਲ ਜਿਹੜੀ ਘੰਟੀ ਆ ਉਸ ਨੂੰ ਦਬਾ ਕੇ ਆਲ ਦਾ ਸੈਂਡ ਕਰੋ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਜਾਵੇ। ਹਾਂਜੀ, ਕੁਝ ਕੁ ਗੱਲਾਂ ਨੇ ਜਿਹੜੀ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਕਹੀਆਂ ਸੀਗੀਆਂ ਕਿ ਮੈਂ ਬਲੌਗ ਬਣਾਉਣੇ ਬੰਦ ਕਿਉਂ ਕਰ ਦਿੰਦੀ ਹਾਂ, ਉਸ ਦਾ ਰੀਜਨ ਕੀ ਸੀਗਾ। ਅੱਜ ਕੁਝ ਕੁ ਗੱਲਾਂ ਨੇ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਪਤਾ ਨਹੀਂ ਕਿ ਕਰਨੀਆਂ ਚਾਹੀਦੀਆਂ ਨੇ ਜਾਂ ਨਹੀਂ, ਪਰ ਕਰ ਲੈਣੀਆਂ ਚਾਹੀਦੀਆਂ ਨੇ। ਪਤਾ ਹੋਣਾ ਚਾਹੀਦਾ ਤੁਹਾਨੂੰ ਵੀ ਸਾਰਿਆਂ ਨੂੰ, ਹੈ ਨਾ, ਕਿ ਕਿਉਂ ਨਹੀਂ ਸੀ ਮੈਂ ਵੀਡੀਓ ਪਾਉਂਦੀ ਔਰ ਕਿਉਂ ਮੈਂ ਗੈਪ ਇੰਨਾ ਜਿਹੜਾ ਹੈਗਾ ਵੀਡੀਓ 'ਚ ਪੈ ਜਾਂਦਾ ਸੀਗਾ। ਅਤੇ ਅਸੀਂ ਹੈਗੇ ਹਾਂ ਜੀ ਘਰ ਦੇ ਪੰਜ ਜੀ, ਮੇਰੇ ਦੋ ਬੇਟੀਆਂ ਨੇ, ਇੱਕ ਬੇਟਾ। ਅਸੀਂ ਸਿਰਫ ਇੱਕ ਕਮਰੇ ਦੇ ਵਿੱਚ ਹੀ ਰਹਿੰਦੇ ਹਾਂ, ਉਹ ਵੀ ਤੁਸੀਂ ਦੇਖਦੇ ਹੋਵੋਗੇ ਜੀ ਇੱਟ ਵਾਲਾ ਪਾਇਆ ਸਾਰਾ। ਅਤੇ ਪੰਜ ਖਾਨਾ ਦਾ ਹੈਗਾ ਵਾ ਇਹ, ਸਿਰਫ ਇਹੀ ਕਮਰਾ ਵਾ ਸਾਡੇ, ਛੋਟੀ ਜਿਹੀ ਰਸੋਈ ਆ ਅਤੇ ਛੋਟਾ ਜਿਹਾ ਵਿਹੜਾ ਵਾ, ਅਤੇ ਬਸ ਇੰਨੇ ਕੁ ਦੇ ਵਿੱਚ ਹੀ ਅਸੀਂ ਜਾਣੀ ਕਿ ਪੰਜ ਜੀ ਰਹਿੰਦੇ ਹਾਂ। ਇਹੀ ਕਮਰਾ ਵਾ ਜਿਹੜਾ ਹੈਗਾ ਵਾ। ਇੰਨੇ ਕਮਰੇ ਦੇ ਵਿੱਚ ਤੁਸੀਂ ਦੇਖ ਸਕਦੇ, ਜਦੋਂ ਵੀ ਮੀਂਹ ਆਉਂਦਾ ਵਾ, ਬਾਹਰ ਜਿਹੜੇ ਮੰਜੇ ਹੁੰਦੇ ਨੇ, ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ ਜਾਂ ਹੋਰ ਕੰਮ ਨਾ ਪਿਆ ਹੁੰਦਾ ਸਮਾਨ, ਉਹ ਸਾਰਾ ਮੈਂ ਇਸ ਕਮਰੇ ਦੇ ਵਿੱਚ ਆ ਜਾਂਦਾ। ਤਾਂ ਹੁਣ ਤੁਸੀਂ ਆਪਣਾ ਆਪ ਹੀ ਦੇਖ ਲਓ ਕਿ ਇੱਥੇ ਕਿੱਥੇ ਜਗ੍ਹਾ ਰਹਿੰਦੀ ਆ ਪੈਣ ਸੌਣ ਵਾਸਤੇ, ਹੈ ਨਾ। ਬਸ ਇੰਨਾ ਕੁ ਜਗ੍ਹਾ ਹੈਗੀ ਆ। ਇਹ ਹੈਗਾ ਜੀ ਮੇਰਾ ਛੋਟਾ ਜਿਹਾ ਕਮਰਾ। ਜਦੋਂ ਮੈਂ ਇਹ ਚੈਨਲ ਬਣਾਇਆ ਸੀਗਾ ਜੀ, ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਸੀ ਪਤਾ ਔਰ ਨਾ ਹੀ ਮੈਨੂੰ ਚੈਨਲ ਬਣਾਉਣਾ ਆਉਂਦਾ ਸੀਗਾ। ਇਹ ਤਾਂ ਮੇਰੇ ਭਰਾ ਨੇ ਮੈਨੂੰ ਬਣਾ ਕੇ ਦਿੱਤਾ ਸੀ ਚੈਨਲ। ਕਹਿੰਦਾ, ਭੈਣੇ, ਵੀ ਜਿਹੜੇ ਤੇਰੇ ਬੱਚੇ ਨੇ ਵੀ ਉਹ ਕਾਫੀ ਇੰਟੈਲੀਜੈਂਟ ਹੈਗੇ ਨੇ, ਉਹਨਾਂ ਨੂੰ ਗੁਰੂ ਇਤਿਹਾਸ ਬਾਰੇ ਕਾਫੀ ਕੁਝ ਪਤਾ ਵਾ, ਵੀ ਪੁਰਾਣੇ ਵਿਰਸੇ ਬਾਰੇ ਤੁਸੀਂ ਦੱਸਦੇ ਰਹਿੰਦੇ ਹੋ, ਉਹਦੇ ਬਾਰੇ ਕਾਫੀ ਨੌਲੇਜ ਹੈਗੀ ਆ, ਵੀ ਤੁਸੀਂ ਉਹ ਛੋਟੇ ਛੋਟੇ ਕਲਿੱਪ ਇਹਨਾਂ ਦੇ ਪਾਇਆ ਕਰੋ। ਅਤੇ ਉਹਨਾਂ ਨੇ ਚੈਨਲ ਬਣਾ ਕੇ ਮੈਨੂੰ ਦਿੱਤਾ ਸੀ, ਮੈਨੂੰ ਕੁਝ ਵੀ ਨਹੀਂ ਸੀ ਪਤਾ ਇਸ ਦੇ ਬਾਰੇ। ਚਲੋ ਉਹਨਾਂ ਨੇ ਦੱਸਿਆ ਵੀਡੀਓ ਪਾਉਣੀ ਵੀ ਕਿੱਦਾਂ ਪਾਉਣੇ ਨੇ, ਕਿੱਦਾਂ ਅਪਲੋਡ ਕਰਨੀ ਨੇ। ਮੈਂ ਜਾਣੀ ਕਿ ਡਰਦੀ ਡਰਦੀ ਨੇ ਇਹਨਾਂ ਦੀਆਂ ਛੋਟੇ ਛੋਟੇ ਵੀਡੀਓ ਕਲਿੱਪਾਂ ਪਾ ਕੇ, ਤੁਸੀਂ ਦੇਖ ਵੀ ਸਕਦੇ ਹੋ ਮੇਰੀ ਪਿਛਲੀ ਵੀਡੀਓ 'ਚ, ਅਤੇ ਮੈਂ ਪਾ ਦਿੰਦੀ ਸੀਗੀ। ਅਤੇ ਜਦੋਂ ਇਹਨਾਂ ਦੇ ਮੈਂ ਕਲਿੱਪਾਂ ਵੀਡੀਓ ਪਾਉਂਦੀ ਸੀ, ਕਾਫੀ ਜਣਿਆਂ ਨੇ ਜਾਣੀ ਕਿ ਮਜ਼ਾਕ ਕੀਤਾ ਸੀਗਾ ਕਿ ਇਹ ਕਿਹੜੇ ਕੰਮਾਂ 'ਚ ਪੈ ਗਈ ਹੈ, ਵੀਡੀਓ ਬਣਾਉਂਦੀ ਹੈ, ਜਵਾਕਾਂ ਦੀ ਵੀਡੀਓ ਪਾਉਂਦੀ ਆ, ਇਹ ਵੱਡੀ ਬਲੋਗਰ ਬਣ ਗਈ ਆ। ਖੁਦ ਚਲੋ ਜਿਹੜੇ ਕਹਿੰਦੇ ਨੇ ਲੋਕਾਂ ਨੇ ਕਹਿਣਾ, ਉਹ ਤਾਂ ਗੱਲ ਵੱਖਰੀ ਹੈ, ਖੁਦ ਆਪਣੇ ਵੀ ਕਹਿਣ ਲੱਗ ਗਏ ਸੀਗੇ ਕਿ ਮਜ਼ਾਕ ਟਾਚ ਜਿਹੀ ਮਾਰਦੇ ਸੀ ਕਿ ਅੱਜ ਬਲੋਗਰ ਨਹੀਂ ਆਇਆ ਹੈਗਾ ਤੁਹਾਡਾ, ਅੱਜ ਬਲੋਗ ਨਹੀਂ ਬਣਾਇਆ, ਅੱਜ ਵੀਡੀਓ ਨਹੀਂ ਆਈ ਹੈਗੀ, ਅੱਜ ਐ ਨਹੀਂ ਹੋਇਆ, ਜੇ ਨਹੀਂ ਹੋਇਆ, ਤੁਹਾਨੂੰ ਛੇਤੀ ਪੈਸੇ ਮਿਲਣਗੇ, ਪੈਸਿਆਂ ਦੀ ਕਰਕੇ ਆ ਕੁਛ ਵੀ, ਜੋ ਵੀ ਜਾਣੀ ਕਿ ਮੂੰਹ ਦੇ ਵਿੱਚ ਆਉਂਦਾ ਸੀਗਾ ਉਹ ਬੋਲ ਦਿੰਦੇ ਸੀਗੇ। ਮੈਨੂੰ ਜਾਣੀ ਕਿ ਬੜਾ ਅਜੀਬ ਜਿਹਾ ਲੱਗਣਾ, ਹੈ ਨਾ, ਬੁਰਾ ਲੱਗਣਾ, ਅਤੇ ਮੈਂ ਫਿਰ ਵੀਡੀਓ ਬਣਾਉਣੀ ਬੰਦ ਕਰ ਦਿੱਤੀ ਸੀ। ਮੈਂ ਵੀਡੀਓ ਨਹੀਂ ਸੀ ਬਣਾਉਂਦੀ। ਮੈਂ ਕਿਹਾ ਵੀ ਮੈਨੂੰ ਕੋਈ ਪੈਸਾ ਦਾ ਲਾਲਚ ਨਹੀਂ ਹੈਗਾ, ਵੀ ਮੈਂ ਨਹੀਂ ਵੀਡੀਓ ਬਣਾਉਣੀ ਹੈਗੀ, ਕੋਈ ਗੱਲ ਨਹੀਂ। ਕਿ ਮੈਂ ਤਾਂ ਬੱਚਿਆਂ ਦਾ ਚਲੋ ਹੁਨਰ ਸੀਗਾ, ਮੈਂ ਤਾਂ ਉਹ ਕਹਿੰਦੀ ਸੀ ਵੀ ਵੀਡੀਓ 'ਚ ਚਲੋ ਮੈਂ ਛੋਟੇ ਛੋਟੇ ਪਾਇਆ ਕਰੂੰਗੀ ਇਹਨਾਂ ਦੀਆਂ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਗੁਰੂ ਇਤਿਹਾਸ ਦੇ ਨਾਲ, ਪੁਰਾਣੇ ਵਿਰਸੇ ਦੇ ਨਾਲ ਕਿੱਦਾਂ ਬੱਚੇ ਜੁੜੇ ਹੋਏ ਹਨ।
ਅਤੇ ਚਲੋ ਮੈਂ ਵੀਡੀਓ ਬੰਦ ਕਰਦੀ ਹਾਂ। ਫਿਰ ਜਦੋਂ ਮੇਰੇ ਭਰਾ ਨੇ ਕਿਹਾ, ਕਹਿੰਦਾ ਭੈਣੇ ਤੂੰ ਕੁਛ ਨਹੀਂ ਹੁੰਦਾ ਹੈਗਾ, ਕਹਿੰਦਾ ਲੋਕ ਤਾਂ ਕਹਿੰਦੇ ਰਹਿੰਦੇ, ਤੂੰ ਕਹਿੰਦਾ ਇਹਨਾਂ ਦੀ ਵੀਡੀਓ ਪਾਇਆ ਕਰ, ਵੀ ਹੌਲੀ ਹੌਲੀ ਆਪ ਹੀ ਕਹਿੰਦਾ ਸਾਰਿਆਂ ਨੇ ਕਹਿੰਦਾ ਵੀ ਚੁੱਪ ਹੋ ਜਾਣਾ, ਤੂੰ ਵੀਡੀਓ ਪਾਇਆ ਕਰ। ਚਲੋ ਨਾ ਕਿਤੇ ਨਾ ਕਿਤੇ ਮਨ 'ਚ ਹੋ ਜਾਣਾ ਵੀ ਚਲੋ ਕੋਈ ਨਾ, ਆਪਾਂ ਕਿਹੜਾ ਕੋਈ ਗਲਤ ਵੀਡੀਓ ਪਾਉਂਦੇ ਹਾਂ ਨਾ, ਆਪਾਂ ਬੱਚੇ ਦੀ ਵੀਡੀਓ ਅਪਲੋਡ ਕਰਦੇ ਹਾਂ, ਉਹ ਵੀ ਆਪਾਂ ਵਧੀਆ ਗਿਆਨ ਦੀਆਂ ਗੱਲਾਂ ਇਹਨਾਂ ਨੂੰ ਦੱਸਦੇ ਹਾਂ। ਚਲੋ ਮੈਂ ਵੀਡੀਓ ਬਣਾਉਣ ਲੱਗ ਗਈ ਸੀ ਇੱਦਾਂ। ਜਦੋਂ ਮੈਂ ਵੀਡੀਓ ਬਣਾਉਣ ਲੱਗ ਗਈ ਸੀਗੀ ਜੀ, ਵਿੱਚ ਕੁਛ ਦਿੱਕਤ ਆ ਗਈ ਸੀਗੀ ਰਿਸ਼ਤੇਦਾਰੀ ਦੇ ਵਿੱਚ, ਕਿਸੇ ਦੀ ਸਾਡੇ ਜਾਣੀ ਕਿ ਡੈਥ ਹੋ ਗਈ ਸੀਗੀ, ਉਹਦੇ ਕਰਕੇ ਫਿਰ ਮੈਂ ਕਾਫੀ ਜਾਣੀ ਕਿ ਇੱਕ ਸਾਲ ਫੇਰ ਗੈਪ ਪੈ ਗਿਆ ਸੀ, ਮੈਂ ਵੀਡੀਓ ਨਹੀਂ ਸੀ ਬਣਾਈ ਬਿਲਕੁਲ ਵੀ। ਅਤੇ ਚਲੋ ਫਿਰ ਮੈਂ ਬੰਦ ਕਰਤਾ ਸੀਗਾ ਫਿਰ ਹੁਣ। ਫਿਰ ਚਲੋ ਹੌਲੀ ਹੌਲੀ ਕੁਛ ਕੁ ਜਾਣੀ ਕਿ ਬੱਚੇ ਹੋਰ ਹੁਸ਼ਿਆਰ ਹੋਏ, ਸਿਆਣੇ ਹੋਏ ਹੈ ਨਾ, ਫੋਨਾਂ 'ਤੇ ਦੇਖਣਾ, ਛੋਟੇ ਛੋਟੇ ਬੱਚੇ ਨੇ ਜਿਹੜੇ ਬਹੁਤ ਵਧੀਆ, ਜਿਹੜੇ ਚੰਗੇ, ਜਿਨ੍ਹਾਂ ਦੇ ਸੰਸਕਾਰ ਨੇ, ਉਹ ਵਧੀਆ ਵੀਡੀਓ ਪਾਉਂਦੇ ਸੀਗੇ। ਉਹਨਾਂ ਨੂੰ ਦੇਖ ਦੇਖ ਕੇ ਕਿਤੇ ਨਾ ਕਿਤੇ ਮਨ 'ਚ ਆਉਣੇ ਵੀ ਚਲੋ ਹੈ ਨਾ, ਫਿਰ ਤੋਂ ਆਪਾਂ ਬੱਚਿਆਂ ਦੀ ਵੀਡੀਓ ਪਾਉਂਦੇ ਹਾਂ। ਅਤੇ ਚਲੋ ਮੈਂ ਬੱਚਿਆਂ ਦੀ ਵੀਡੀਓ ਪਾਉਣ ਲੱਗ ਗਈ। ਜਦੋਂ ਮੈਂ ਵੀਡੀਓ ਪਾਉਣ ਲੱਗ ਗਈ ਸੀਗੀ, ਫਿਰ ਮੇਰੀ ਜਿਹੜੀ ਵੱਡੀ ਬੇਟੀ ਆ ਉਹ ਹੈਂਡੀਕੈਪਟ ਹੈ ਜੀ, ਉਹਦਾ ਸੱਜਾ ਪਾਸਾ ਚੱਲਦਾ ਨਹੀਂ ਹੈਗਾ, ਉਹ ਜਨਮ ਤੋਂ ਹੀ ਇੱਦਾਂ ਆ। ਅਤੇ ਉਹ ਪਹਿਲਾਂ ਪ੍ਰਾਈਵੇਟ ਸਕੂਲ ਲਾਈ ਹੋਈ ਸੀਗੀ ਅਤੇ ਫਿਰ ਉਹ ਸਰਕਾਰੀ ਸਕੂਲ 'ਚ ਲਗਾ ਤੀ ਸੀ। ਕਹਿੰਦੇ ਵੀ ਇੱਥੇ ਇਹਨੂੰ ਪੈਨਸ਼ਨ ਲੱਗ ਜੂਗੀ ਵੀ ਜਾਂ ਜਿਹੜਾ ਪੜ੍ਹਾਈ ਦਾ ਖਰਚਾ ਵਗੈਰਾ ਹੈਗਾ, ਕਾਫੀ ਇਹਨੂੰ ਸਹੂਲਤਾਂ ਮਿਲਣਗੀਆਂ। ਅਤੇ ਅਸੀਂ ਫਿਰ ਉਹ ਸਰਕਾਰੀ ਸਕੂਲ ਦੇ ਵਿੱਚ ਲਗਾ ਤੀ ਸੀਗੀ। ਅਤੇ ਉਹਦੇ ਉਹਨਾਂ ਦੇ ਜਿਹੜੇ ਹੈਂਡੀਕੈਪਟ ਬੱਚੇ ਨੇ, ਉਹਨਾਂ ਦੇ ਖੇਡਾਂ ਅਲੱਗ ਤੋਂ ਹੁੰਦੀਆਂ ਸੀਗੀਆਂ ਅਤੇ ਉਹਨਾਂ ਦੇ ਵਿੱਚ ਖੇਡਾਂ ਆ ਗਈਆਂ ਸੀਗੀਆਂ। ਫਿਰ ਮੈਂ ਨਹੀਂ ਸੀ ਚਾਹੁੰਦੀ ਕਿ ਮੈਂ ਵਿੱਚ ਹੀ ਵੀਡੀਓ ਬਣਾਵਾਂ, ਵਿੱਚ ਹੀ ਉਹਨਾਂ ਵੀ ਆਪਣੇ ਬੱਚੇ ਦਾ ਜਿਹੜਾ ਹੈਗਾ ਉਹਦਾ ਧਿਆਨ ਭਟਕਾਵਾਂ। ਮੈਂ ਬਿਲਕੁਲ ਵੀਡੀਓ ਬਣਾਉਣੀ ਬੰਦ ਕਰਤੀ ਸੀਗੀ। ਇਹ ਇੱਕ ਤਕਰੀਬਨ ਤਿੰਨ ਚਾਰ ਮਹੀਨੇ ਮੈਂ ਵੀਡੀਓ ਨਹੀਂ ਸੀ ਬਣਾਈ, ਕਿਉਂਕਿ ਉਸ ਨੂੰ ਰੋਜ਼ ਸਕੂਲੋਂ ਪਹਿਲਾਂ ਛੱਡ ਕੇ ਆਉਣਾ, ਫਿਰ ਲੈ ਕੇ ਆਉਣਾ, ਫਿਰ ਆ ਕੇ ਉਸ ਨੇ ਵਿਚਾਰੇ ਨੇ ਰੋਟੀ ਖਾਣੀ, ਰੋਟੀ ਖਾ ਕੇ ਥੋੜ੍ਹੀ ਕੁ ਦੇਰ ਆਰਾਮ ਕਰਕੇ ਫਿਰ ਉਹਨੂੰ ਰਿਹਾਸਲ 'ਤੇ ਮੈਂ ਬਾਹਰ ਸਾਡੇ ਪਿੱਛੇ ਕਲੋਨੀਆਂ ਕੱਟੀਆਂ ਹੋਈਆਂ ਸੀਗੀਆਂ, ਹੁਣ ਤਾਂ ਫੈਕਟਰੀ ਕਾਫੀ ਬਣ ਚੁੱਕੀਆਂ ਨੇ, ਉਹ ਖਾਲੀ ਹੁੰਦੀ ਸੀ ਸਾਰੀ ਜਗ੍ਹਾ, ਸੜਕਾਂ ਬਣੀ ਹੁੰਦੀਆਂ ਸੀਗੀਆਂ ਅਤੇ ਮੈਂ ਉੱਥੇ ਲੈਣ ਆਉਂਦੀ ਰੋਜ਼। ਮੈਂ ਸ਼ਾਮ ਨੂੰ ਰਿਹਾਸਲ ਘੰਟਾ ਦੋ ਘੰਟੇ ਰਿਹਾਸਲ ਕਰਵਾ ਕੇ ਲੈ ਕੇ ਆਉਣੀ, ਫਿਰ ਆ ਕੇ ਘਰ ਦਾ ਰੋਟੀ ਪਾਣੀ ਦਾ ਕੰਮ ਕਰਨਾ ਹੈ ਨਾ, ਫਿਰ ਉੱਠਣਾ, ਫਿਰ ਸਕੂਲ ਦਾ ਇਹਨਾਂ ਦਾ ਹੋ ਜਾਂਦਾ ਸੀਗਾ, ਫਿਰ ਲੈ ਕੇ ਆਉਣੇ, ਛੱਡ ਕੇ ਆਉਣੇ, ਕਾਫੀ ਯਾਨੀ ਕਿ ਕੰਮ ਹੋ ਜਾਂਦਾ ਸੀਗਾ। ਫਿਰ ਕਈ ਸਕੂਲ ਦੇ ਕੋਈ ਫਾਰਮ ਵਗੈਰਾ ਹੁੰਦਾ ਸੀਗਾ, ਕੋਈ ਜਮ੍ਹਾਂ ਕਰਵਾਉਣੇ ਹੁੰਦੇ ਸੀ, ਲੈ ਕੇ ਆਉਣੇ ਪੈਂਦੇ ਸੀਗੇ। ਫਿਰ ਡਾਕਟਰੀ ਜਾਂਚ ਸੀ, ਉਹ ਕਰਵਾਉਣੀ ਪੈਂਦੀ, ਸਾਰੇ ਕਿਤੇ ਜਾਣਾ ਆਉਣਾ ਪੈਂਦਾ ਸੀਗਾ, ਯਾਨੀ ਕਿ ਬਹੁਤ ਜ਼ਿਆਦਾ ਬਿਜੀ ਹੋ ਗਏ ਸੀਗੇ। ਚਲੋ ਇਹਦੀ ਮਿਹਨਤ ਸੀਗੀ, ਇਸ ਦੀ ਮਿਹਨਤ ਜਾਣੀ ਕਿ ਰੰਗ ਲਾਈ। ਮੇਰੀ ਬੇਟੀ ਪਹਿਲਾਂ ਜਾਣੀ ਕਿ ਬਲਾਕ ਦੇ ਵਿੱਚੋਂ ਜੀ ਫਸਟ ਆਈ ਸੀਗੀ, ਫਿਰ ਜ਼ਿਲ੍ਹੇ ਦੇ ਵਿੱਚੋਂ ਗਈ ਸੀਗੀ, ਉੱਥੇ ਸੋਫਟ ਬਾਲ ਦੇ ਵਿੱਚੋਂ ਜੀ ਫਸਟ ਆਈ ਸੀਗੀ ਅਤੇ ਫਿਰ ਵਾਕਿੰਗ ਦੇ ਵਿੱਚੋਂ ਸੈਕਿੰਡ ਆਈ ਸੀਗੀ। ਫਿਰ ਉਸ ਤੋਂ ਬਾਅਦ 'ਚ ਜੀ ਕਪੂਰਥਲਾ ਜ਼ਿਲ੍ਹਾ ਹੈਗਾ ਵਾ, ਜਿਸ ਸਟੇਟ ਲੈਵਲ ਦੀਆਂ ਪੂਰੀਆਂ ਖੇਡਾਂ ਹੋਈਆਂ ਸੀਗੀਆਂ, ਜਿਹੜੇ ਅਪਾਹਿਜ ਬੱਚੇ ਹਨ, ਅਤੇ ਉਹਨਾਂ ਦੇ ਵਿੱਚੋਂ ਜੀ ਮੇਰੀ ਜਿਹੜੀ ਬੇਟੀ ਹੈਗੀ ਆ, ਉਹ ਰਨਿੰਗ ਦੇ ਵਿੱਚੋਂ ਫਸਟ ਆਈ ਸੀਗੀ ਅਤੇ ਗੋਲਡ ਮੈਡਲ ਲੈ ਕੇ ਸੀਗੀ ਜਿੱਤ ਕੇ। ਅਤੇ ਫਿਰ ਉਸ ਤੋਂ ਬਾਅਦ 'ਚੋਂ ਜਿੱਦਾਂ ਕਹਿੰਦੇ ਹੁੰਦੇ ਨੇ ਕਿ ਖੁਸ਼ੀਆਂ ਨੂੰ ਨਜ਼ਰ ਲੱਗ ਗਈ, ਮੇਰੇ ਸ਼ਾਇਦ ਧੀ ਨੂੰ ਨਜ਼ਰ ਲੱਗ ਗਈ ਸੀਗੀ ਜੀ। ਉਸਦੇ ਜਿਹੜਾ ਸੱਜਾ ਪਾਸਾ ਚੱਲਦਾ ਨਹੀਂ ਸੀਗਾ, ਉਸੇ ਹੀ ਪੈਰ 'ਤੇ ਇਨਫੈਕਸ਼ਨ ਜ਼ਿਆਦਾ ਹੋ ਗਈ ਸੀਗੀ। ਪੈਰ 'ਤੇ ਕਾਫੀ ਜਾਣੀ ਕਿ ਪੈਰ ਸੁੱਜ ਗਿਆ ਸੀਗਾ। ਸੁੱਜਣ ਦੇ ਬਾਅਦ 'ਚੋਂ ਪੈਰ ਦੇ ਉੱਪਰ ਦੀ ਨਾ ਛਾਲੇ ਭਰਨ ਲੱਗ ਗਏ ਸੀਗੇ ਪਾਣੀ ਦੇ, ਪੈਰ ਕਾਫੀ ਖਰਾਬ ਹੋ ਗਏ ਸੀ, ਅੰਦਰੋਂ ਤਾਂ ਬਿਲਕੁਲ ਹੀ ਗਲ ਗਿਆ ਸੀਗਾ ਪੈਰ।
ਅਤੇ ਮੇਰੀ ਵੀਡੀਓ ਪਾਈ ਵੀ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪੈਰ ਖਰਾਬ ਹੋ ਗਿਆ ਸੀਗਾ। ਉਸ ਦੇ ਜਿਹੜੇ ਹੱਡੀ ਨੇ ਉਹ ਨਿਕਲ ਆਈਆਂ ਸੀਗੀਆਂ, ਸਾਰਾ ਜਾਣੀ ਕਿ ਪੈਰ ਗਲ ਗਿਆ ਸੀਗਾ। ਅਤੇ ਫਿਰ ਉਹਦੇ ਕਰਕੇ ਫਿਰ ਪਹਿਲਾਂ ਤਾਂ ਕਹਿੰਦੇ ਅਸੀਂ ਗਏ ਸੀਗੇ ਜੀ ਮਲੇਰਕੋਟਲੇ, ਉੱਥੇ ਇੱਕ ਦਿਨ ਦਾਖਲ ਰਹੀ। ਉਹ ਕਹਿੰਦੇ ਸੀਗੇ ਅਸੀਂ ਦਾਖਲ ਰੱਖਾਂਗੇ ਵੀ ਇਨਫੈਕਸ਼ਨ ਜ਼ਿਆਦਾ ਵਾ। ਅਤੇ ਫਿਰ ਇਸ ਦੇ ਮੂਹਰੇ ਪੇਪਰ ਵੀ ਆ ਰਹੇ ਸੀਗੇ ਜੀ ਪੱਕੇ। ਅਤੇ ਫਿਰ ਅਸੀਂ ਕਿਹਾ ਵੀ ਨਹੀਂ, ਅਸੀਂ ਰੋਜ਼ ਦੀ ਰੋਜ਼ ਮੈਡੀਸਨ ਜਿਹੜੀ ਹੈਗੀ ਅਸੀਂ ਉਹ ਲੈ ਜਾਇਆ ਕਰਾਂਗੇ, ਫਿਰ ਅਸੀਂ ਐਡਮਿਟ ਨਹੀਂ ਕਰਨੀ ਹੈਗੀ ਕਿਉਂਕਿ ਇਸ ਦੇ ਮੂਹਰੇ ਪੇਪਰ ਆਉਂਦੇ ਨੇ, ਇਸ ਲਈ ਤਿਆਰੀ ਵੀ ਕਰਨੀ ਆ। ਫਿਰ ਜੀ ਜਦੋਂ ਅਸੀਂ ਇੱਕ ਦਿਨ ਉੱਥੇ ਦਾਖਲ ਰੱਖੀ, ਅਸੀਂ ਘਰੇ ਲੈ ਕੇ ਆਏ ਤਾਂ ਕਹਿੰਦੇ ਜੀ ਇਹਦੇ ਮਿੱਟੀ ਲੱਗੀ ਹੋਈ ਹੈ, ਤੁਸੀਂ ਦਾਖਲ ਨੂੰ ਰਹਿਣ ਦਿਓ, ਵੀ ਦਵਾਈਆਂ 'ਚ ਨਾ ਤੁਸੀਂ ਪਵੋ, ਤੁਸੀਂ ਇਹਦੇ ਹੱਥ ਲਾ ਕਰਵਾਓ। ਫਿਰ ਜੀ ਚਲੋ ਸਿਆਣਾ ਜਿਹੜੇ ਕਹਿੰਦੇ ਉਹਨੇ ਕਹਿੰਦੇ ਹੁੰਦੇ ਵੀ ਸੁਣ ਲੈਣੀ ਚਾਹੀਦੀ। ਫਿਰ ਚਲੋ ਅਸੀਂ ਉਹਨਾਂ ਦੇ ਕਹਿਣ 'ਤੇ ਅਸੀਂ ਟਿੱਬੇ ਇਹਦੇ ਚੌਂਕੀਆਂ ਭਰੀਆਂ ਜੀ, ਉੱਥੇ ਲਿਜਾਂਦੇ ਰਹੇ। ਪਰ ਪੈਰ ਨੂੰ ਬਿਲਕੁਲ ਆਰਾਮ ਨਹੀਂ ਸੀ ਆਉਂਦਾ ਕਿਉਂਕਿ ਉਹ ਛਾਲੇ ਭਰਨ ਫਿਸਣ ਹੋ ਜਾਂਦੇ ਸੀਗੇ, ਕਾਫੀ ਪੈਰ ਜਾਣੀ ਕਿ ਉੱਪਰ ਤੱਕ ਗਲਣ ਲੱਗ ਗਿਆ ਸੀਗਾ। ਅਤੇ ਫਿਰ ਕਹਿੰਦੇ ਵੀ ਤੁਸੀਂ ਇੱਕ ਵਾਰੀ ਡਾਕਟਰ ਨੂੰ ਜਾਂਚ ਕਰਵਾ ਲਓ, ਵੀ ਜ਼ਰੂਰੀ ਨਹੀਂ ਵੀ ਤੁਸੀਂ ਮਿੱਟੀ ਹੈ, ਵੀ ਤੁਸੀਂ ਉੱਧਰ ਵੀ ਤੁਸੀਂ ਜਾਂਚ ਕਰਵਾ ਲਓ। ਫਿਰ ਜੀ ਰਾੜਾ ਸਾਹਿਬ ਕੋਲੇ ਹੋਸਪਿਟਲ ਹੈਗਾ ਗੁਰੂ ਨਾਨਕ ਜੀ, ਫਿਰ ਉੱਥੇ ਮੇਰੀ ਬੇਟੀ ਰਹੀ ਸੀਗੀ ਜੀ ਦਾਖਲ। ਅਤੇ ਜਦੋਂ ਅਸੀਂ ਲੈ ਕੇ ਗਏ ਸੀ, ਮੈਨੂੰ ਲੱਗਦਾ ਨਹੀਂ ਸੀਗਾ ਕਿ ਮੇਰੀ ਬੇਟੀ ਬਚ ਜੂਗੀ, ਕਿਉਂਕਿ ਦਰਦ ਇੰਨਾ ਜ਼ਿਆਦਾ ਹੋ ਰਿਹਾ ਸੀ, ਉਹਦੇ ਦਰਦ ਦੇ ਨਾਲ ਬੁਖਾਰ ਹੋ ਰਿਹਾ ਸੀ, ਕੁਛ ਖਾ ਨਹੀਂ ਸੀ ਰਹੀ, ਪੀ ਨਹੀਂ ਸੀ ਰਹੀ ਉਹ, ਜਾਣੀ ਕਿ ਨਾ ਉਸਦੀ ਮੱਤ ਮਾਰੀ ਪਈ ਸੀਗੀ ਪੈਰ ਦੇ ਨਾਲ, ਕਿਉਂਕਿ ਇੱਕ ਪਾਸਾ ਵੀ ਉਹੀ ਸੀਗਾ ਜਿਹੜਾ ਚੱਲਦਾ ਨਹੀਂ ਸੀਗਾ। ਸਾਨੂੰ ਡਰ ਸੀਗਾ ਵੀ ਕਿਤੇ ਇਹ ਪਾਸੇ 'ਚ ਹੋਰ ਜ਼ਿਆਦਾ ਨੁਕਸਾਨ ਨਾ ਹੋ ਜਾਵੇ ਜਾਂ ਦਿਮਾਗ ਨੂੰ ਕੋਈ ਹੈ ਨਾ ਇੱਦਾਂ ਨੁਕਸਾਨ ਨਾ ਹੋ ਜਾਵੇ, ਅਤੇ ਬਹੁਤ ਜ਼ਿਆਦਾ ਡਰ ਮਨ 'ਚ ਭਰ ਗਿਆ ਸੀਗਾ। ਅਤੇ ਚਲੋ ਫਿਰ ਉਹਨੂੰ ਐਡਮਿਟ ਉੱਥੇ ਕੀਤਾ। ਫਿਰ ਮੈਡਮ ਦਾ ਫੋਨ ਆਇਆ, ਕਹਿੰਦੇ ਜਿਹੜੇ ਪੇਪਰ ਨੇ ਵੀ ਇੱਦਾਂ ਨਾ ਅਸੀਂ ਪੇਪਰ ਵੀ ਇਹਦੇ ਛੁਡਾ ਨਹੀਂ ਸਕਦੇ, ਵੀ ਤੁਹਾਨੂੰ ਹਰ ਹਾਲਤ ਵਿੱਚ ਪੇਪਰ ਦੇਣੇ ਪੈਣੇ ਨੇ ਇਸਦੇ, ਤੁਸੀਂ ਸਕੂਲ 'ਚ ਆ ਕੇ ਇਸਦੇ ਪੇਪਰ ਵੀ ਦਵਾ ਜਿਆ ਕਰੋ, ਫਿਰ ਤੁਸੀਂ ਇਸ ਤੋਂ ਬਾਅਦ 'ਚ ਚਾਹੇ ਐਡਮਿਟ ਕਰ ਦਿਆ ਕਰੋ। ਅਸੀਂ ਡਾਕਟਰ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇੱਦਾਂ ਵੀ ਫਿਰ ਮੁਸ਼ਕਿਲ ਹੋ ਜਾਣੀ, ਵੀ ਪੈਰ ਕਾਫੀ ਖਰਾਬ ਆ, ਵੀ ਦੇਖ ਰੇਖ ਟੀਕੇ ਵੀ ਜੋ ਹੈਗਾ ਵੀ ਇਹਦੇ ਡਰਿਪ ਵਗੈਰਾ ਉਹ ਲੱਗਣੀਆਂ ਨੇ। ਅਤੇ ਚੋ ਜਿਉਂ ਤਿਉਂ ਅਸੀਂ ਗੱਲਾਂ ਕਰਕੇ ਚਲੋ ਇਹਦੇ ਪੇਪਰ ਸੀਗੇ, ਅਸੀਂ ਘਰ ਹੀ ਆਟੋ 'ਚ ਲੈ ਕੇ ਜਾਣਾ ਇਹਨੂੰ, ਆਟੋ ਦੇ ਵਿੱਚ ਹੀ ਅਸੀਂ ਲੈ ਕੇ ਆਉਣਾ। ਅਤੇ ਫਿਰ ਇਹਦੀ ਦੇਖ ਰੇਖ ਇੰਨੀ ਜ਼ਿਆਦਾ ਕਰਨੀ ਪੈਂਦੀ ਸੀ, ਬਹੁਤ ਜ਼ਿਆਦਾ, ਕਿਉਂਕਿ ਮਾੜੀ ਜਿਹੀ ਵੀ ਇਸ ਦੇ ਗੰਦੀ ਮਿੱਟੀ ਜਾਂ ਹਵਾ ਲੱਗਣ ਦੇ ਕਰਕੇ ਇਨਫੈਕਸ਼ਨ ਜਾਣੀ ਕਿ ਜ਼ਿਆਦਾ ਹੋ ਜਾਂਦੀ ਸੀਗੀ। ਅਤੇ ਚਲੋ ਉੱਥੇ ਚਾਰ ਦਿਨ ਇਹ ਦਾਖਲ ਰਹੀ ਹੈ, ਪੰਜਵੇਂ ਚੌਥੇ ਦਿਨ ਅਸੀਂ ਸ਼ਾਮ ਨੂੰ ਘਰੇ ਆ ਗਏ ਸੀਗੇ ਜੀ। ਘਰੇ ਆ ਕੇ ਹਰ ਰੋਜ਼ ਫਿਰ ਅਸੀਂ ਇਹਦੀ ਪੱਟੀ ਕਰਵਾ ਕੇ ਲੈ ਕੇ ਆਉਂਦੇ ਸੀਗੇ ਰਾੜਾ ਸਾਹਿਬ, ਉੱਥੇ ਜਾ ਕੇ ਕਰਵਾ ਕੇ ਲੈ ਕੇ ਆਉਂਦੇ ਸੀ। ਚਲੋ ਗੁਰੂ ਦੀ ਧਰਤੀ ਸੀਗੀ ਉੱਥੇ ਹੈ ਨਾ, ਬਹੁਤ ਵਧੀਆ ਜਾਣੀ ਕਿ ਮੇਰੀ ਬੱਚੀ ਜਿਹੜੀ ਹੈਗੀ ਜੀ ਠੀਕ ਹੋ ਗਈ ਸੀਗੀ। ਪਰ ਜਾਣੀ ਕਿ ਹਾਲੇ ਵੀ ਉਹਦੇ ਜ਼ਖਮ ਹੈਗਾ ਪੈਰ 'ਤੇ, ਕਾਫੀ ਲੰਬਾ ਹੋ ਗਿਆ। ਫਰਵਰੀ ਦੇ ਮਹੀਨੇ ਤੋਂ ਤੁਸੀਂ ਦੇਖ ਲਓ ਚਾਰ ਪੰਜ ਮਹੀਨੇ ਹੋ ਚੁੱਕੇ ਨੇ ਉਸਦੇ ਪੈਰ ਨੂੰ, ਹਾਲੇ ਵੀ ਜਾਣੀ ਕਿ ਪੂਰੀ ਤਰ੍ਹਾਂ ਠੀਕ ਨਹੀਂ ਹੋਇਆ ਹੈਗਾ। ਅਤੇ ਉਸੇ ਤਰ੍ਹਾਂ ਉਸਦੇ ਪੇਪਰ ਦਵਾਉਣੇ ਹੈ ਨਾ, ਫਿਰ ਉਸਨੂੰ ਲੈ ਕੇ ਜਾਣਾ, ਫਿਰ ਲੈ ਕੇ ਆਉਣਾ, ਫਿਰ ਰਿਸ਼ਤੇਦਾਰ ਵੀ ਆਉਂਦੇ ਸੀ, ਫਿਰ ਘਰੇ ਹੋਰ ਦੋ ਬੱਚੇ ਸੀ ਉਹਨਾਂ ਨੂੰ ਵੀ ਸੰਭਾਲਣਾ, ਘਰ 'ਚ ਰੋਟੀ ਪਾਣੀ, ਇੰਨਾ ਜ਼ਿਆਦਾ ਕੰਮ ਵੱਧ ਗਿਆ ਸੀ ਨਾ ਬਹੁਤ ਜ਼ਿਆਦਾ। ਇਸ ਕਰਕੇ ਫਿਰ ਤੁਹਾਨੂੰ ਪਤਾ ਕਿ ਵੀਡੀਓ ਕਿੱਥੋਂ ਬਣਨੀ ਸੀਗੀ। ਸੋ ਫਿਰ ਮੈਂ ਵੀਡੀਓ ਬਣਾਉਂਦੀ ਨਹੀਂ ਸੀਗੀ। ਫਿਰ ਬੱਚੀ ਦਾ ਚਲੋ ਹੁਣ ਥੋੜ੍ਹੀ ਜਿਹੀ ਠੀਕ ਹੋਈ ਆ, ਹੁਣ ਜਦੋਂ ਮੈਂ ਫੇਰ ਥੋੜ੍ਹੇ ਥੋੜ੍ਹੇ ਮੈਂ ਕਿਹਾ ਚਲੋ ਜਿਹੜੇ ਦੋ ਚਾਰ ਪੰਜ ਮਿੰਟ ਦੇ ਬਲੋਗ ਹੋਇਆ ਕਰਨਗੇ ਬਣਾ ਕੇ, ਜਿੱਦਾਂ ਵੀ ਹੋਇਆ ਕਰਨਗੇ ਹੈ ਨਾ, ਵੀ ਮੈਂ ਡਰਦੀ ਡਰਦੀ ਵੈਸੇ ਬਣਾਉਂਦੀ ਹਾਂ ਵੀ ਹੈ ਨਾ ਕਿ ਵੀ ਪਤਾ ਨਹੀਂ ਕਿੱਦਾਂ ਹੋਊਗਾ ਕਿੱਦਾਂ ਨਹੀਂ, ਪਰ ਮੈਨੂੰ ਤੁਹਾਡੇ ਪਿਆਰ ਅਤੇ ਸਤਿਕਾਰ ਦੀ ਬਹੁਤ ਜ਼ਿਆਦਾ ਲੋੜ ਆ ਜੀ। ਇਸ ਕਰਕੇ ਮੇਰੇ ਵਿੱਚ ਗੈਪ ਪੈ ਜਾਂਦਾ ਸੀਗਾ ਵੀਡੀਓ 'ਚ, ਜੋ ਕਾਰਨ ਸੀਗੇ।
ਅਤੇ ਤੁਸੀਂ ਹੁਣ ਵੱਧ ਚੜ੍ਹ ਕੇ ਮੇਰੀ ਵੀਡੀਓ ਨੂੰ ਨਾ, ਮੇਰੇ ਇਸ ਬੱਚੇ ਦੇ ਚੈਨਲ ਨੂੰ ਤੁਸੀਂ ਸਪੋਰਟ ਕਰਨੀ ਜੀ, ਪਿਆਰ ਦੇਣਾ ਵਾ। ਸੋ ਮੈਂ ਇੱਕ ਵਾਰੀ ਫੇਰ ਤੋਂ ਤੁਹਾਨੂੰ ਕਹਿੰਦੀ ਕਿ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਅਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ, ਤੁਹਾਨੂੰ ਲੱਗਦਾ ਕਿ ਹਾਂ ਕਿ ਸਾਡੀ ਵੀਡੀਓ 'ਚ ਕੁਝ ਨਾ ਕੁਝ ਹੈਗਾ, ਅਤੇ ਤੁਸੀਂ ਉਸ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਜੀ, ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਬਹੁਤ ਘੱਟ ਕਰਦੇ ਹੋ, ਵੀਡੀਓ ਦੇਖਦੇ ਬਹੁਤ ਨੇ ਪਰ ਲਾਈਕ ਬਹੁਤ ਘੱਟ ਕਰਦੇ ਹੋ। ਸੋ ਵੀਡੀਓ ਬਹੁਤ ਲੰਬੀ ਹੋ ਚੁੱਕੀ ਹੈ ਜੀ, ਇਹਨੂੰ ਮੈਂ ਇੱਥੇ ਹੀ ਐਂਡ ਕਰਦੀ ਹਾਂ। ਮਿਲਦੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਧੰਨਵਾਦ।